ਅਧਿਆਪਕ ਸਾਥੀਓ, ਮੈਂ ਤੁਹਾਡਾ ਆਪਣਾ ਹੀਰਾਸਿੰਘਤੂਤ, ਮੁੱਖ ਅਧਿਆਪਕ ਸਰਕਾਰੀ ਪ੍ਰਾਇਮਰੀ ਸਕੂਲ ਬਾਰੇਕੇ ਫਿਰੋਜ਼ਪੁਰ 3 ਤੋਂ। ਅੱਜ ਅਸੀਂ ਗੱਲ ਕਰਾਂਗੇ FLN ਮੇਲੇ ਸੰਬੰਧੀ। FLN ਮੇਲਾ ਜਿਹੜਾ ਹੈਗਾ, ਇਹ ਸਾਡੇ ਪੰਜਾਬ ਦੇ ਵਿੱਚ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ 25/3/25 ਨੂੰ ਮਨਾਇਆ ਜਾ ਰਿਹਾ। ਇਹ ਜਿਹੜਾ ਦਿਨ ਹੈ, ਇਹ ਅਸੀਂ ਸ਼ਾਇਦ ਪਹਿਲੀ ਵਾਰੀ ਮਨਾ ਰਹੇ ਹਾਂ ਤੇ ਪਹਿਲੀ ਵਾਰੀ ਹੋਣ ਵਾਲਾ ਇਹ ਵਰਤਾਰਾ ਸਾਡੇ ਸਕੂਲਾਂ ਵਿੱਚ। ਉਸ ਤੋਂ ਪਹਿਲਾਂ ਅਸੀਂ ਮਦਰ ਵਰਕਸ਼ਾਪ, ਗ੍ਰੈਜੂਏਸ਼ਨ ਸੈਰੇਮਨੀ, ਬਾਲ ਮੇਲਾ ਵਰਗੇ ਦਿਨ ਜਿਹੜੇ ਅਸੀਂ ਮਨਾਏ ਆ। ਸੋ ਇਸ ਸੰਬੰਧੀ ਕੁਛ ਨਵਾਂ ਸੀਗਾ ਤੇ ਔਰ ਕਾਫੀ ਭੰਬਲ ਭੂਸੇ ਸੀਗੇ ਸਾਡੇ ਦਿਮਾਗਾਂ ਦੇ ਵਿੱਚ ਕਿ ਇਸ ਦਿਨ ਨੂੰ ਅਸੀਂ ਕਰਨਾ ਕੀ ਹੈ, ਕੀ ਹੈਗਾ ਇਹ FLN ਮੇਲਾ। ਸੋ ਜਿੰਨੀ ਕੁ ਜਾਣਕਾਰੀ ਮੈਂ ਇਕੱਤਰ ਕਰ ਸਕਿਆ, ਉਸ ਦੇ ਆਧਾਰ 'ਤੇ ਮੈਂ ਇੱਕ ਇਹ ਵੀਡੀਓ ਤਿਆਰ ਕਰਨ ਲੱਗਾ ਜੋ ਤੁਹਾਡੇ ਲਈ ਸਹਾਈ ਹੋਊਗੀ। ਸਭ ਤੋਂ ਪਹਿਲਾਂ ਜਿਹੜਾ FLN ਮੇਲਾ ਹੈਗਾ, ਇਹਦੇ ਉਦੇਸ਼ ਕੀ ਹੈਗੇ ਆ? ਇਹਦੇ ਉਦੇਸ਼ ਇਹ ਆ ਕਿ ਅਸੀਂ ਸਮੁਦਾਇ ਨੂੰ ਤੇ ਮਾਪਿਆਂ ਨੂੰ ਆਪਣੇ ਨਾਲ ਜੋੜਨਾ ਕਿ ਬੱਚਿਆਂ ਦੀ, ਵਿਦਿਆਰਥੀਆਂ ਦੀ ਸਿੱਖਣ ਦੀ ਜਿਹੜੀ ਪ੍ਰਕਿਰਿਆ ਹੈਗੀ ਆ, ਉਹਦੇ ਵਿੱਚ ਉਹ ਸਾਡੇ ਨਾਲ ਮਦਦਗਾਰ ਸਾਬਤ ਹੋ ਸਕਣ, ਉਹਨਾਂ ਦੀ ਜਿਹੜੀ ਭਾਗੀਦਾਰੀ ਹੈਗੀ ਆ ਉਹ ਨਿਸ਼ਚਿਤ ਕੀਤੀ ਜਾ ਸਕੇ। ਉਹ ਇੱਕ ਸਾਡੇ ਦੇ ਨਾਲ ਹੈਲਪਰ ਦੇ ਤੌਰ 'ਤੇ ਆਪਣੇ ਬੱਚਿਆਂ ਲਈ ਯਤਨ ਕਰਨ। ਸੋ ਇਹ ਜਿਹੜਾ ਮੇਲਾ ਹੈਗਾ, ਇਹ ਮੇਲਾ ਹੈ ਕਿਹਨਾਂ ਵਾਸਤੇ? ਜਿਹੜਾ FLN ਮੇਲਾ ਹੈਗਾ, ਉਹ ਪਹਿਲੀ ਤੇ ਦੂਜੀ ਕਲਾਸ ਦੇ ਵਿਦਿਆਰਥੀਆਂ ਵਾਸਤੇ ਹੈ ਔਰ ਉਹਨਾਂ ਦੇ ਇਹਦੇ ਵਿੱਚ ਜਿਹੜੀ ਸ਼ਮੂਲੀਅਤ ਕਰਨੀ ਹੈਗੀ ਆ, ਉਹ ਉਹਨਾਂ ਦੇ ਮਾਪੇ ਕਰਨਗੇ ਪਹਿਲੀ ਦੂਸਰੀ ਕਲਾਸ ਦੇ, ਔਰ ਆਂਗਣਵਾੜੀ ਵਰਕਰ ਨੂੰ ਵੀ ਅਸੀਂ ਨਾਲ ਲੈ ਸਕਦੇ ਹਾਂ, ਸਮੁਦਾਇ ਨੂੰ ਵੀ ਲੈ ਸਕਦੇ ਹਾਂ ਤੇ ਪਹਿਲੀ ਦੂਜੀ ਦੇ ਵਿਦਿਆਰਥੀਆਂ ਦੇ ਜਿਹੜੇ ਭੈਣ ਭਰਾ ਹੈਗੇ ਆ, ਤੀਜੀ ਤੋਂ ਪੰਜਵੀਂ ਤੱਕ ਪੜ੍ਹਦੇ, ਉਹ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ ਆ। ਸੋ ਇਸ ਸਮੇਂ ਦੌਰਾਨ ਅਸੀਂ ਕਰਨਾ ਕੀ ਆ? ਅਸੀਂ ਵੱਖ-ਵੱਖ ਤਰ੍ਹਾਂ ਦੇ ਕਾਊਂਟਰ ਲਾਉਣੇ ਹੈਗੇ ਆ ਤੇ ਉਹਨਾਂ ਕਾਊਂਟਰਾਂ ਦੇ ਉੱਤੇ ਗਤੀਵਿਧੀਆਂ ਵੱਖਰੀਆਂ ਵੱਖਰੀਆਂ ਕਰਨੀਆਂ। ਸਾਡੇ ਜਿਹੜੇ ਡਿਵੈਲਪਮੈਂਟ ਦੇ ਜਿਹੜੇ ਹੈਗੇ ਪੰਜ ਖੇਤਰ ਹੈਗੇ ਆ, ਉਸ ਦੇ ਆਧਾਰ 'ਤੇ ਅਸੀਂ ਬੱਚੇ ਦਾ ਜਿਹੜਾ ਮੁਲਾਂਕਣ ਕਰਨਾ ਹੈ।
ਅਤੇ ਉਹਦਾ ਜਿਹੜਾ ਹੈਗਾ ਬਹੁਪੱਖੀ ਵਿਕਾਸ ਅਸੀਂ ਕਰਨਾ ਅਤੇ ਉਹਨੇ ਕਿੰਨਾ ਹੁਣ ਤੱਕ ਕੀ ਸਿੱਖਿਆ, ਉਹਦਾ ਮੁਲਾਂਕਣ ਅਸੀਂ ਗਤੀਵਿਧੀਆਂ ਦੇ ਆਧਾਰ 'ਤੇ ਕਰਨਾ। ਅਸੀਂ ਸਭ ਤੋਂ ਪਹਿਲਾਂ ਜਿਹੜਾ ਇੱਕ ਕਾਊਂਟਰ ਲਾਵਾਂਗੇ, ਉੱਥੇ ਸਾਡਾ ਕੋਈ ਅਧਿਆਪਕ ਬਹਿ ਸਕਦਾ। ਉਹਦਾ ਕੰਮ ਹੈਗਾ ਰਜਿਸਟ੍ਰੇਸ਼ਨ ਕਰਨੀ ਕਿ ਬੱਚਾ ਆਇਆ, ਉਹਨੂੰ ਮੁਲਾਂਕਣ ਕਾਰਡ ਦਿੱਤਾ, ਉਹਦੇ ਉੱਪਰ ਉਹਦਾ ਨਾਂ ਲਿਖਿਆ, ਕਲਾਸ ਲਿਖਿਆ ਔਰ ਇੱਕ ਪੇਜ ਦੇ ਉੱਤੇ ਜਾਂ ਇੱਕ ਰਜਿਸਟਰ ਦੇ ਉੱਤੇ ਅਸੀਂ ਬੱਚੇ ਦੇ ਵੇਰਵੇ ਦਰਜ ਕਰ ਲੈਣੇ ਆ। ਬੱਚੇ ਦਾ ਨਾਂ, ਪਿਤਾ ਦਾ ਨਾਂ, ਮਾਤਾ ਦਾ ਨਾਂ, ਕਲਾਸ ਕਿਹੜੀ ਆ ਉਹਦੀ ਔਰ ਮੋਬਾਇਲ ਨੰਬਰ 'ਤੇ ਹਸਤਾਖਰ ਕਰਵਾ ਲਏ। ਇਹ ਪਹਿਲੇ ਕਾਊਂਟਰ ਦਾ ਕੰਮ ਹੈਗਾ। ਦੂਸਰੇ ਕਾਊਂਟਰ 'ਤੇ ਅਸੀਂ ਸਰੀਰਕ ਵਿਕਾਸ ਬਾਰੇ ਗੱਲ ਕਰਾਂਗੇ। ਦੂਸਰਾ ਕਾਊਂਟਰ ਸਾਡਾ ਸਰੀਰਕ ਵਿਕਾਸ ਹੋਊਗਾ। ਸਰੀਰਕ ਵਿਕਾਸ ਦੇ ਵਿੱਚ ਅਸੀਂ ਵਿਕਾਸ ਦਾ ਹੋਊਗਾ। ਇਸ ਦੇ ਅਧੀਨ ਅਸੀਂ ਗਤੀਵਿਧੀਆਂ ਕਰਾਉਣੀਆਂ ਹੈਗੀਆਂ, ਜਿਵੇਂ ਕਿ ਰੱਸੀ ਟੱਪਣਾ, ਸਟਾਪੂ ਹੁੰਦੇ ਆ ਸਾਡੇ, ਹੈ ਨਾ, ਇੱਕ ਪੈਰ 'ਤੇ ਅਸੀਂ ਜੰਪ ਕਰਾ ਕੇ ਬੱਚੇ ਨੂੰ ਵੇਖਣਾ ਜਾਂ ਅਸੀਂ ਉਹ ਬੱਚੇ ਦਾ ਸਰੀਰਕ ਸੰਤੁਲਨ ਦੇਖਣਾ, ਕਾਇਮ ਰਹਿੰਦਾ ਕਿ ਨਹੀਂ ਕਾਇਮ ਰਹਿੰਦਾ। ਉਹਦੇ ਵਿੱਚ ਇੱਕ ਗਤੀਵਿਧੀ ਹੈਗੀ ਆ ਕਿ ਜਿਸ ਤਰ੍ਹਾਂ ਅਸੀਂ ਕੋਈ ਇੱਕ ਲਾਈਨ ਮਾਰ ਦੇਣੀ ਹੈਗੀ ਆ ਅਤੇ ਬੱਚੇ ਦੇ ਸਿਰ ਦੇ ਉੱਤੇ ਇਸ ਤਰ੍ਹਾਂ ਕਿਤਾਬ ਰੱਖ ਦੇਣੀ ਆ ਅਤੇ ਉਹਨੂੰ ਕਹਿਣਾ ਵੀ ਇਹ ਲਾਈਨ 'ਤੇ ਤੂੰ ਤੁਰਿਆ ਜਾ ਅਤੇ ਇਹ ਜਿਹੜੀ ਕਿਤਾਬ ਹੈਗੀ ਉੱਪਰੋਂ ਇਹ ਡਿੱਗਣੀ ਨਹੀਂ ਚਾਹੀਦੀ। ਤੋ ਇਹ ਹੈਗੀ ਐਕਟੀਵਿਟੀ ਹੋ ਸਕਦੀ ਹੈਗੀ ਆ। ਬਟਨ, ਇੱਕ ਸ਼ਰਟ ਕੋਈ ਪੁਰਾਣੀ ਰੱਖ ਸਕਦੇ ਜਾਂ ਨਵੀਂ ਰੱਖ ਸਕਦੇ ਹਾਂ, ਉਹਦੇ ਬਟਨ ਬੱਚੇ ਨੂੰ ਕਹੋ ਇਹਨੂੰ ਖੋਲ੍ਹ ਔਰ ਇਹਨੂੰ ਬੰਦ ਕਰ, ਦੋਨੇ ਕਿਰਿਆ ਤੁਸੀਂ ਕਰਵਾ ਸਕਦੇ ਹੋ, ਬਟਨ ਬੰਦ ਕਰਨੇ, ਖੋਲ੍ਹਣੇ। ਬੋਤਲ ਰੱਖ ਸਕਦੇ ਹਾਂ ਇੱਕ, ਬੋਤਲ ਦਾ ਢੱਕਣ, ਉਹਨੂੰ ਕਹਿਣਾ ਵੀ ਇਹਨੂੰ ਖੋਲ੍ਹ ਜਾਂ ਬੰਦ ਕਰ, ਦੋਨੇ ਕਿਰਿਆ ਕਰਾਉਣੀ ਆ। ਇਹਦੇ ਵਿੱਚ ਉਹਦੀ ਹੱਥ ਦੀ ਮੂਵਮੈਂਟ ਵੀ ਸ਼ਾਮਲ ਹੋ ਜਾਂਦੀ ਹੈਗੀ ਹੈ। ਸੋ ਹੋਰ ਐਕਟੀਵਿਟੀ ਜਿਵੇਂ ਗੇਂਦ ਇੱਕ ਡੱਬੇ ਦੇ ਵਿੱਚ ਗੇਂਦ ਸਿੱਟਣੀ ਆ। ਸਾਡੇ ਕੋਲ ਗੱਤੇ ਦੇ ਡੱਬੇ ਮਿਲ ਜਾਂਦੇ ਚੌਰਸ ਹੈ ਨਾ ਸੌਦੇ ਵਾਲੇ, ਉਹਦੇ ਵਿੱਚ ਬੱਚੇ ਨੂੰ ਕਹੋ ਗੇਂਦ ਸਿੱਟੋ, ਉਹ ਦੇਖੋ ਕਿੰਨੇ ਬੱਚਾ ਉਹਦੇ ਵਿੱਚ ਸਿੱਟ ਸਕਦਾ। ਜਾਂ ਅਸੀਂ ਚੱਕਰ ਲਾ ਲੈਣਾ ਸਾਹਮਣੇ ਸਰਕਲ ਅਤੇ ਉਹਦੇ ਵਿੱਚ ਗੇਂਦ ਇੱਕ ਸਟਾ ਕੇ ਦੇਖਣੀ, ਬੱਚਾ ਉਸ ਵਿੱਚ ਸਿੱਟਦਾ ਨਹੀਂ ਸਿੱਟਦਾ। ਇਹ ਜਿਹੜੀਆਂ ਹੈਗੀਆਂ ਗਤੀਵਿਧੀਆਂ ਸਾਡੀਆਂ ਹੈਗੀਆਂ ਸਰੀਰਕ ਵਿਕਾਸ ਦੇ ਨਾਲ। ਇਸ ਤੋਂ ਅਗਲਾ ਕਾਊਂਟਰ ਸਾਡਾ ਹੋਊਗਾ ਬੌਧਿਕ ਵਿਕਾਸ ਨਾਲ। ਬੌਧਿਕ ਵਿਕਾਸ ਦੇ ਵਿੱਚ ਅਸੀਂ ਬੱਚੇ ਦੀ ਜਿਹੜੀ ਬੁੱਧੀ ਦਾ ਟੈਸਟ ਕਰਨਾ, ਮੁਲਾਂਕਣ ਕਰਨਾ। ਉਹਦੇ ਵਿੱਚ ਕੀ ਕਰਨਾ ਹੈਗਾ ਕਿ ਪੈਟਰਨ ਅਸੀਂ ਰੱਖੇ ਹੋਣਗੇ, ਅੱਧਾ ਪੈਟਰਨ ਰੱਖਿਆ ਹੋਊਗਾ, ਬੱਚਾ ਉਹਨੂੰ ਪੂਰਾ ਕਰਕੇ ਵਿਖਾਵੇ। ਜਿਵੇਂ ਵਰਗ ਜਾਂ ਆਇਤ ਰੱਖਿਆ ਤਾਂ ਉਸ ਤੋਂ ਅੱਗੇ ਫਿਰ ਵਰਗ ਜਾਂ ਆਇਤ, ਇਸ ਤਰ੍ਹਾਂ ਸਰਕਲ, ਕੋਈ ਵੀ ਅਸੀਂ ਪੈਟਰਨ ਅਧੂਰਾ ਲੈ ਲੈਣਾ ਅਤੇ ਉਹ ਬੱਚੇ ਤੋਂ ਪੂਰਾ ਕਰਾਉਣਾ। ਅਤੇ ਵਸਤੂਆਂ ਦੇ ਨਾਲ ਆਪਾਂ ਵਰਗੀਕਰਨ ਵੀ ਕਰ ਸਕਦੇ ਹਾਂ। ਇੱਕ ਵਰਗੀਕਰਨ ਦੀ ਐਕਟੀਵਿਟੀ ਵੀ ਉੱਥੇ ਕਰਾ ਸਕਦੇ ਹਾਂ। ਮੰਨ ਲਓ ਅਸੀਂ ਆਲੂ, ਗੰਢੇ, ਹਰੀਆਂ ਮਿਰਚਾਂ ਜਾਂ ਕੁਛ ਛੋਲਿਆਂ ਦੇ ਦਾਣੇ ਰੱਖਦੇ ਆ, ਕੁਛ ਵੀ ਰੱਖ ਲਓ ਵਸਤੂਆਂ, ਉਹ ਇਕੱਠੀਆਂ ਰੱਖ ਦੇਣੀਆਂ ਅਤੇ ਫਿਰ ਬੱਚੇ ਨੂੰ ਕਹਿਣਾ ਨੂੰ ਅਲੱਗ ਅਲੱਗ ਕਰਦੇ, ਆਲੂ ਅਲੱਗ ਕਰਦੇ, ਗੰਢੇ ਅਲੱਗ ਕਰਦੇ, ਹਰੀਆਂ ਮਿਰਚਾਂ ਅਲੱਗ ਕਰਦੇ। ਉਹ ਸਾਡੇ ਸਕੂਲ ਦੇ ਵਿੱਚ ਸਮਾਨ ਸੌਖਾ ਹੀ ਮਿਲ ਜਾਣਾ। ਕਰੰਸੀ ਨੋਟ ਦੀ ਪਛਾਣ ਅਸੀਂ ਕਰਾ ਸਕਦੇ ਹਾਂ ਇਸ ਕਾਊਂਟਰ 'ਤੇ। ਕਰੰਸੀ ਨੋਟ ਰੱਖੇ ਹੋਣੇ, ਬਸ ਬੱਚੇ ਨੂੰ ਪੁੱਛਣਾ ਹੀ ਹੈ ਵੀ ਆਹ ਕਿੰਨੇ ਦਾ ਨੋਟ ਆ, ਸਿੱਕਾ ਕਿੰਨੇ ਦਾ, ਤਾਂ ਬੱਚਾ ਜੇ ਦੱਸੂਗਾ ਤਾਂ ਅਸੀਂ ਉਹਨੂੰ ਮੁਲਾਂਕਣ ਦੇ ਵਿੱਚ ਪਾਸ ਕਰ ਦਿਆਂਗੇ। ਔਰ ਪਜ਼ਲ ਰੱਖ ਸਕਦੇ ਹਾਂ, ਸਾਡੇ ਕੋਲੇ ਪ੍ਰੀ ਪ੍ਰਾਇਮਰੀ ਵਿੱਚ ਕਾਫੀ ਪਜ਼ਲ ਪਈਆਂ, ਟੁਕੜੇ ਹੁੰਦੇ ਆ, ਉਹ ਅਲੱਗ-ਅਲੱਗ ਰੱਖ ਦਿਓ ਅਤੇ ਬੱਚੇ ਨੂੰ ਕਹਿਣਾ ਜੋੜ ਕੇ ਵਿਖਾ। ਸੋ ਇਹ ਸਾਡਾ ਤੀਸਰੇ ਕਾਊਂਟਰ ਦਾ ਕੰਮ ਸੀਗਾ ਬੌਧਿਕ ਵਿਕਾਸ ਦਾ। ਇਸ ਤੋਂ ਅਗਲਾ ਕਾਊਂਟਰ ਸਾਡਾ ਹੋਊਗਾ ਗਣਿਤ ਸੰਬੰਧੀ। ਗਣਿਤ ਦਾ ਸਟਾਲ ਜਿਹੜਾ ਅਸੀਂ ਲਾਉਣਾ, ਉਹਦੇ ਵਿੱਚ ਅਸੀਂ ਗਿਣਤੀ ਬੱਚੇ ਨੂੰ ਪੁੱਛ ਸਕਦੇ ਹਾਂ, ਸੰਖਿਆ ਪਛਾਣ ਪੁੱਛ ਸਕਦੇ ਹਾਂ, ਸਿੱਧੀ ਗਿਣਤੀ ਪੁੱਛ ਸਕਦੇ ਹਾਂ। ਮਿਸਿੰਗ ਨੰਬਰ ਵਿੱਚ ਅਸੀਂ ਉਹਦੇ ਵਿੱਚ ਰੱਖ ਸਕਦੇ ਹਾਂ ਨਾ, ਜਿਵੇਂ 1 2 ਮਿਸ ਕਰਤਾ, 3 4, ਫਿਰ 5 6 ਮਿਸ ਕਰਤਾ ਤਾਂ ਬੱਚਾ ਦੱਸ ਸਕਦਾ। ਤੁਲਨਾ ਸੰਖਿਆ ਦੀ, ਵੱਡੀ ਕਿਹੜੀ ਹੈ, ਛੋਟੀ ਕਿਹੜੀ ਹੈ, ਇਹ ਪੁੱਛ ਸਕਦੇ ਹਾਂ। ਇਹਦੇ ਵਿੱਚ ਜੋੜ ਘਟਾਓ ਸਥੂਲ ਵਸਤੂਆਂ ਨਾਲ ਅਸੀਂ ਕਰਾ ਕੇ ਵੇਖ ਸਕਦੇ ਹਾਂ, ਵੰਡ ਤੀਲੀ ਨਾਲ ਕਰਾ ਕੇ ਵੇਖ ਸਕਦੇ ਹਾਂ, ਜਾਂ ਸਾਡੇ ਕੋਲੇ ਉਹ ਬੱਜਰੀ ਦੇ ਦਾਣੇ ਰੱਖ, ਬੱਜਰੀਆਂ ਹੁੰਦੀਆਂ ਨੇ ਛੋਟੇ ਛੋਟੇ ਟੁਕੜੇ, ਅਤੇ ਉਹਨੂੰ ਅਸੀਂ ਗਿਣਾ ਸਕਦੇ ਹਾਂ, ਉਹਦੇ 'ਚੋਂ ਇੰਨੇ ਕੱਢ ਦੇ, ਕਿੰਨੇ ਰਹਿ ਗਏ, ਇਹ ਵਾਲਾ ਅਸੀਂ ਕੰਮ ਉਹਦੇ ਵਿੱਚ ਕਰਵਾ ਸਕਦੇ ਹਾਂ। ਅਤੇ ਆਕਾਰ, ਜੇ ਬੱਚੇ ਨੂੰ ਆਕਾਰ ਹੁੰਦੀਆਂ, ਆਕ੍ਰਿਤੀਆਂ ਹੁੰਦੀਆਂ, ਆਕ੍ਰਿਤੀਆਂ ਦੀ ਪਛਾਣ ਆ, ਤਾਂ ਉਹਦੀਆਂ ਵੀ ਅਸੀਂ ਪੁੱਛ ਸਕਦੇ ਵੀ ਇਹ ਆਕ੍ਰਿਤੀ ਕਿਹੜੀ ਹੈ, ਵਰਗ ਆ, ਤਿਕੋਣ ਆ, ਚੱਕਰ ਆ, ਅਤੇ ਇਹਨਾਂ ਦੇ ਜਿਹੜੇ ਕੋਨੇ ਕਿੰਨੇ ਆ, ਪਾਸੇ ਕਿੰਨੇ ਆ, ਉਹ ਵੀ ਅਸੀਂ ਇਹ ਗਣਿਤ ਸਟਾਲ ਦੇ ਵਿੱਚ ਅਸੀਂ ਪੁੱਛ ਸਕਦੇ ਹਾਂ। ਸੋ ਅਗਲਾ ਜਿਹੜਾ ਇਸ ਤੋਂ ਅਗਲਾ ਨੈਕਸਟ ਕਾਊਂਟਰ ਹੋਊਗਾ, ਉਹ ਹੋਊਗਾ ਭਾਸ਼ਾਈ ਵਿਕਾਸ ਦਾ। ਇਹਦੇ ਵਿੱਚ ਅਸੀਂ ਕੀ ਕਰਨਾ ਹੈਗਾ ਕਿ ਬੱਚੇ ਤੋਂ ਕਵਿਤਾ ਸੁਣ ਸਕਦੇ ਹਾਂ ਕੋਈ, ਉਹਦੇ ਵਿੱਚ ਉਹਦਾ ਬੋਲਣ ਵਾਲਾ ਪੱਖ ਆ ਜਾਂਦਾ, ਸਮਝਣ ਵਾਲਾ ਪੱਖ ਵੀ ਆ ਜਾਂਦਾ, ਪੜ੍ਹਨ ਵਾਲਾ, ਸਮਝਣ ਵਾਲਾ ਪੱਖ ਇਹਦੇ ਵਿੱਚ ਸ਼ਾਮਲ ਹੋ ਜਾਂਦਾ। ਅਤੇ ਅਸੀਂ ਕੋਈ ਚਿੱਤਰ ਦਿਖਾ ਕੇ ਬੱਚੇ ਨੂੰ, ਕੋਈ ਵੀ ਚਿੱਤਰ, ਕੋਈ ਸਾਡੇ ਕੋਲ ਕਿਤਾਬਾਂ ਇੰਨੀਆਂ ਪਈਆਂ, ਕੋਈ ਲਾਇਬ੍ਰੇਰੀ 'ਚੋਂ ਚੱਕ ਲਓ, ਅਤੇ ਉਹਦੇ ਵਿੱਚੋਂ ਬੱਚੇ ਨੂੰ ਕਹਿਣਾ ਵੀ ਇਹਦੇ ਵਿੱਚੋਂ ਤੂੰ ਚਿੱਤਰ ਸੰਬੰਧੀ ਗੱਲਾਂ ਕਰਨੀਆਂ, ਉਹ ਕੀ ਦੇਖ ਰਿਹਾ ਇਹਦੇ ਵਿੱਚ, ਹੈ ਨਾ, ਕਾਹਦੀਆਂ ਕਾਹਦੀਆਂ ਫੋਟੋਆਂ ਹੈਗੀਆਂ, ਕੀ ਉਹਦੇ ਮਾਇੰਡ ਦੇ ਵਿੱਚ ਚੱਲਦਾ, ਉਹ ਆਪਣੀ ਸਾਰੀ ਆਊਟਪੁੱਟ ਦੱਸੂਗਾ। ਤੁਸੀਂ ਉਹਨੂੰ ਬਸ ਤਸਵੀਰ ਹੀ ਦਿਖਾਉਣੀ ਆ, ਉਹਦੇ ਸੰਬੰਧੀ ਗੱਲਾਂ ਬਾਤਾਂ ਕਰਨੀਆਂ, ਅਤੇ ਬੱਚਾ ਦੇਖ ਕੇ ਲਿਖ ਵੀ ਸਕਦਾ, ਲਿਖਣ ਦੀ ਐਕਟੀਵਿਟੀ ਵੀ ਤੁਸੀਂ ਇਸ ਤੋਂ ਕਰਵਾ ਸਕਦੇ ਹੋ। ਅਗਲਾ ਜਿਹੜਾ ਨੈਕਸਟ ਕਾਊਂਟਰ ਹੋਊਗਾ, ਉਹ ਹੈਗਾ ਸਮਾਜਿਕ ਭਾਵਨਾਤਮਕ ਵਿਕਾਸ। ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਬੱਚੇ ਨਾਲ ਉਹਦੇ ਮਨੋਭਾਵਾਂ ਦੀਆਂ ਗੱਲਾਂ ਕਰਨੀਆਂ, ਉਹ ਘਰ ਵਿੱਚ ਕਿਵੇਂ ਰਹਿੰਦਾ, ਖੁਸ਼ ਰਹਿੰਦਾ, ਕਿਹਨੂੰ ਮੰਮੀ ਨੂੰ ਜ਼ਿਆਦਾ ਪਿਆਰ ਕਰਦਾ ਕਿ ਡੈਡੀ ਨੂੰ ਜ਼ਿਆਦਾ ਪਿਆਰ ਕਰਦਾ, ਉਹਨੂੰ ਗੁੱਸਾ ਕਦੋਂ ਆਉਂਦਾ, ਉਹ ਖੁਸ਼ ਕਦੋਂ ਹੁੰਦਾ, ਅਤੇ ਉਹਦੇ ਉਹ ਭਾਵ ਪ੍ਰਗਟ ਕਰ ਸਕਦਾ, ਗੁੱਸੇ ਵਾਲਾ ਫੇਸ ਬਣਾ ਕੇ ਦਿਖਾਵੇ, ਹਾਸੇ ਵਾਲਾ ਫੇਸ ਬਣਾ ਕੇ ਦਿਖਾਵੇ, ਅਤੇ ਇਹਦੇ ਲਈ ਅਸੀਂ ਇੱਕ ਜਿਵੇਂ ਸਾਡੇ WhatsApp ਦੇ ਥੱਲੇ ਸਮਾਈਲੀਜ਼ ਹੁੰਦੀਆਂ ਨਾ, ਉਹਦਾ ਅਸੀਂ ਪ੍ਰਿੰਟ ਆਊਟ, ਉਹਦਾ ਸਕਰੀਨਸ਼ਾਟ ਲੈ ਕੇ ਪ੍ਰਿੰਟ ਆਊਟ ਕਢਾ ਲਈਏ ਤੇ ਉਹਦੇ ਉੱਤੇ ਪੁੱਛੀਏ ਬੱਚੇ ਨੂੰ ਵੀ ਆਹ ਜਿਹੜਾ ਫੇਸ ਹੈਗਾ ਇਸ ਕਿਸ ਤਰ੍ਹਾਂ ਦੇ ਭਾਵ ਪ੍ਰਗਟ ਕਰ ਰਿਹਾ, ਗੁੱਸੇ ਵਾਲੇ, ਖੁਸ਼ੀ ਵਾਲੇ, ਰੋਣ ਵਾਲੇ, ਕਾਫੀ ਤਰ੍ਹਾਂ ਦੇ ਸਾਨੂੰ ਮਿਲ ਜਾਣਗੇ। ਤਾਂ ਉਹ ਬੱਚੇ ਦਾ ਜਿਹੜੀ ਇਹਦੇ 'ਤੇ, ਇਸ ਕਾਊਂਟਰ ਦੇ ਉੱਤੇ ਭਾਵਨਾਤਮਕ ਜਿਹੜਾ ਵਿਕਾਸ ਦੀ ਪਰਖ ਅਸੀਂ ਕਰਨੀ ਹੁੰਦੀ ਆ। ਸੋ ਇਹ ਸਾਡੇ 6, 7, 6 ਕਾਊਂਟਰ ਬਣ ਜਾਂਦੇ ਆ ਤੇ ਇਹਨਾਂ ਉੱਤੇ ਅਸੀਂ ਬਸ ਬੱਚਿਆਂ ਦਾ ਮੁਲਾਂਕਣ ਕਰਨਾ ਤੇ ਉਹ ਮੁਲਾਂਕਣ ਕਾਰਡ ਦੇ ਉੱਤੇ ਹੀ ਦਰਜ ਕਰ ਦੇਣਾ। ਮੁਲਾਂਕਣ ਕਾਰਡ ਸਾਡੇ ਕੋਲੇ ਪਹਿਲਾਂ ਤੋਂ ਮੌਜੂਦ ਹੈਗੇ ਆ। ਸੋ ਇਹ ਸਾਡੇ FLN ਮੇਲੇ ਦਾ ਜਿਹੜਾ ਕੰਮ ਸੀਗਾ, ਜਿਹੜਾ ਅਸੀਂ ਸਕੂਲਾਂ ਦੇ ਵਿੱਚ ਕਰਾਇਆ ਜਾਣਾ। ਸੋ ਇਹਦੇ ਵਿੱਚ ਜਿਹੜੀ ਸਾਨੂੰ ਗ੍ਰਾਂਟ ਪ੍ਰਾਪਤ ਹੋਈ, ਉਹਦੇ ਵਿੱਚ ਅਸੀਂ ਕੀ ਕੀ ਕਰਾਉਣਾ ਹੈਗਾ ਕਿ ਇੱਕ ਤਾਂ ਅਸੀਂ 3 ਬਾਏ 2 ਦਾ ਜਿਹੜਾ ਸਾਈਜ਼ ਦਾ ਫਲੈਕਸ ਬਣਾ ਸਕਦੇ ਹਾਂ। ਉਹਦੇ ਵਿੱਚ ਅਸੀਂ ਮੇਲਾ, FLN ਮੇਲਾ ਲਿਖਾ ਕੇ, ਸਕੂਲ ਦਾ ਨਾਂ ਲਿਖਾ ਕੇ, ਜੋ ਜੋ ਉੱਥੇ ਐਕਟੀਵਿਟੀ ਸਾਡੇ ਕੰਮ ਕਰਨੇ ਉੱਤੇ ਅਸੀਂ ਦਰਜ ਕਰ ਸਕਦੇ ਹਾਂ। ਔਰ ਤਿੰਨ ਫਲੈਕਸ ਸਾਨੂੰ ਬਣਾਉਣੇ ਪੈਣੇ ਆ, UKG ਪਹਿਲੀ ਤੇ ਦੂਜੀ ਦਾ। ਉਹਦੇ ਉੱਤੇ FLN teacher ਲਿਖੇ ਹੋਏ ਆ। ਉਹ ਅਸੀਂ 3 ਬਾਏ 5 ਸਾਈਜ਼ ਦੇ ਉਹ ਜਿਹੜੇ ਫਲੈਕਸ ਅਸੀਂ ਬਣਾਉਣੇ ਹੈਗੇ ਆ। ਤੇ ਭਾਗੀਦਾਰੀ, ਪਾਰਟੀਸਪੇਸ਼ਨ ਦੇ ਸਰਟੀਫਿਕੇਟ ਅਸੀਂ ਪ੍ਰਿੰਟ ਆਊਟ ਕਢਵਾ ਸਕਦੇ ਹਾਂ ਔਰ ਸੱਦਾ ਪੱਤਰ ਅਸੀਂ ਦੇਣੇ ਆ, ਉਹਦੇ ਅਸੀਂ ਫੋਟੋ ਸਟੇਟ ਕਢਵਾ ਸਕਦੇ ਹਾਂ। ਤੇ ਗਤੀਵਿਧੀਆਂ ਜਿਹੜੀਆਂ ਕਰਾਉਣੀਆਂ, ਉਹਦੇ ਲਈ ਸਾਨੂੰ ਜੋ ਵੀ ਸਟੇਸ਼ਨਰੀ ਦੀ ਲੋੜ ਆ, ਉਹ ਅਸੀਂ ਖਰੀਦ ਸਕਦੇ ਹਾਂ ਇਸ ਗ੍ਰਾਂਟ ਦੇ ਵਿੱਚੋਂ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਆਸ ਆ ਕਿ ਤੁਹਾਨੂੰ ਇਹ ਜਿਹੜੀ ਵੀਡੀਓ ਮਦਦਗਾਰ ਸਾਬਤ ਹੋਊਗੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।